ਬਾਲੀਵੁੱਡ ਇੰਡਸਟਰੀ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਬਾਲੀਵੁੱਡ ਅਦਾਕਾਰ 'ਅਰਸ਼ਦ ਵਾਰਸੀ' ਤੇ ਉਹਨਾਂ ਦੀ ਪਤਨੀ ਦੀਆਂ ਮੁਸ਼ਕਿਲਾਂ ਵੱਧਦੀਆਂ ਹੋਈਆਂ ਦਿਖਾਈ ਦੇ ਰਹੀਆਂ ਹਨ। SEBI ਵੱਲੋਂ 'ਅਰਸ਼ਦ ਵਾਰਸੀ' ਸਣੇ 58 ਲੋਕਾਂ ਨੂੰ ਸ਼ੇਅਰ ਮਾਰਕੀਟ ਤੋਂ ਬੈਨ ਕਰ ਦਿੱਤਾ ਗਿਆ ਹੈ। ਇਸ ਵੇਲੇ ਦੀ ਵੱਡੀ ਖਬਰ ਬਾਲੀਵੁੱਡ ਇੰਡਸਟਰੀ ਤੋਂ ਸਾਹਮਣੇ ਆ ਰਹੀ ਹੈ। ਅਰਸ਼ਦ ਵਾਰਸੀ ਹੁਣ ਸ਼ੇਅਰ ਮਾਰਕੀਟ ਵਿੱਚ ਕਮਾਈ ਨਹੀਂ ਕਰ ਪਾਉਣਗੇ। ਸ਼ੇਅਰ ਬਾਜ਼ਾਰ ਵਿੱਚ ਧੋਖਾਧੜੀ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ। ਉਹਨਾਂ ਦੀ ਪਤਨੀ ਤੇ ਉਹਨਾਂ ਦੇ ਭਰਾ ਨੂੰ ਸਿਕਿਉਰਿਟੀ ਮਾਰਕੀਟ ਤੋਂ ਬੈਨ ਕਰ ਦਿੱਤਾ ਗਿਆ। ਇਸ ਦੇ ਨਾਲ ਹੀ ਅਰਸ਼ਦ ਵਾਰਸੀ ਤੋਂ ਇਲਾਵਾ SEBI ਨੇ 58 ਹੋਰ ਲੋਕਾਂ ਨੂੰ ਵੀ ਬਾਜ਼ਾਰ ਤੋਂ ਬਾਹਰ ਕੱਢ ਦਿੱਤਾ ਹੈ। ਇਹ ਕਾਰਵਾਈ ਸਾਧਨਾ ਬ੍ਰੌਡਕਾਸਟ ਲਿਮਟਿਡ ਦੇ ਸ਼ੇਅਰਾਂ ਵਿੱਚ ਹੇਰਾਫੇਰੀ ਕਰਨ ਲਈ ਕੀਤੀ ਗਈ ਹੈ। SEBI ਦੇ ਅਨੁਸਾਰ ਇਹ ਲੋਕ ਕੰਪਨੀ ਦੇ ਸ਼ੇਅਰਸ ਦੀ ਕੀਮਤ ਮਨਮਾਨੇ ਢੰਗ ਨਾਲ ਵਧਾ ਕੇ ਅਤੇ ਉਹਨਾਂ ਨੂੰ ਵੱਧ ਕੀਮਤ ਉੱਤੇ ਵੇਚ ਕੇ ਪੰਪ ਅਤੇ ਡੰਪ ਕਰਦੇ ਸੀ। SEBI ਦਾ ਕਹਿਣਾ ਹੈ ਕਿ ਇਹ ਲੋਕ ਬਾਜ਼ਾਰ ਵਿੱਚ ਧੋਖਾਧੜੀ ਵਾਲੀਆਂ ਗਤੀਵਿਧੀਆਂ ਵਿੱਚ ਸ਼ਾਮਿਲ ਵੀ ਸੀ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇੱਕ ਸਾਲ ਲਈ ਉਹਨਾਂ ਉੱਤੇ ਪਾਬੰਦੀ ਲਗਾਉਣ ਤੋਂ ਇਲਾਵਾ SEBI ਨੇ ਕੁਝ ਲੋਕਾਂ ਉੱਤੇ 5-5 ਲੱਖ ਰੁਪਏ ਦਾ ਜੁਰਮਾਨਾ ਵੀ ਲਗਾਇਆ ਤੇ ਕੁੱਲ 1 ਕਰੋੜ ਰੁਪਏ ਦੀ ਗੈਰ ਕਾਨੂੰਨੀ ਕਮਾਈ ਜ਼ਬਤ ਕਰਨ ਦਾ ਵੀ ਹੁਕਮ ਦਿੱਤਾ ਹੈ। ਇਸ ਦੇ ਨਾਲ ਹੀ ਦੱਸ ਦਈਏ ਕਿ ਇਸ ਸਕੈਮ ਵਿੱਚ ਸਭ ਤੋਂ ਜ਼ਿਆਦਾ ਪ੍ਰੋਫਿਟ ਗੌਰਵ ਗੁਪਤਾ ਨੂੰ ਹੋਇਆ, ਜਿਸ ਨੇ ਕਥਿਤ ਤੌਰ ਉੱਤੇ ਪੰਪ ਅਤੇ ਡੰਪ ਰਾਹੀਂ 18 ਕਰੋੜ ਰੁਪਏ ਕਮਾਏ। ਇਸ ਦੇ ਨਾਲ ਹੀ ਸਾਧਨਾ ਬਾਇਓ ਆਇਲਸ ਪ੍ਰਾਈਵੇਟ ਲਿਮਟਿਡ ਵੱਲੋਂ 9 ਕਰੋੜ ਰੁਪਏ ਦਾ ਮੁਨਾਫਾ ਕਮਾਇਆ ਗਿਆ। SEBI ਨੇ ਆਪਣੇ ਰੈਗੂਲੇਟਰੀ ਜਵਾਬ ਦੇ ਹਿੱਸੇ ਵਜੋਂ ਇਹਨਾਂ ਗੈਰ ਕਾਨੂੰਨੀ ਮੁਨਾਫਿਆਂ ਨੂੰ ਵਾਪਸ ਕਰਨ ਦਾ ਹੁਕਮ ਦਿੱਤਾ ਹੈ। ਇਸ ਦੇ ਨਾਲ ਹੀ ਬਾਲੀਵੁੱਡ ਅਦਾਕਾਰ 'ਅਰਸ਼ਦ ਵਾਰਸੀ' ਤੇ ਉਹਨਾਂ ਦੀ ਪਤਨੀ ਨੂੰ ਵੀ SEBI ਨੇ ਇੱਕ ਸਾਲ ਲਈ ਬੈਨ ਕਰ ਦਿੱਤਾ ਹੈ। SEBI ਨੇ ਕਈ ਤਰ੍ਹਾਂ ਦੇ ਜੁਰਮਾਨੇ ਵੀ ਲਗਾਏ ਹਨ, ਜਿਨ੍ਹਾਂ ਵਿੱਚ ਮਨੀਸ਼ ਮਿਸ਼ਰਾ ਤੇ ਉੱਤੇ 5 ਕਰੋੜ ਰੁਪਏ ਦਾ ਜੁਰਮਾਨਾ ਲਗਾਇਆ ਗਿਆ। ਇਸ ਤੋਂ ਇਲਾਵਾ ਗੌਰਵ ਗੁਪਤਾ ਉੱਤੇ ਤੇ ਕਈ ਹੋਰਾਂ ਉੱਤੇ 2-2 ਕਰੋੜ ਰੁਪਏ ਦਾ ਜੁਰਮਾਨਾ ਲਗਾਇਆ ਗਿਆ ਹੈ। ਦੱਸ ਦਈਏ ਕਿ ਇਸ ਸਕੀਮ ਵਿੱਚ ਇੱਕ ਪੰਪ ਐਂਡ ਡੰਪ ਸਕੀਮ ਸ਼ਾਮਿਲ ਸੀ, ਜਿਸ ਵਿੱਚ ਪ੍ਰਮੋਟਰਾਂ ਦੁਆਰਾ ਆਪਣੀ ਹਿੱਸੇਦਾਰੀ ਵੇਚਣ ਤੋਂ ਪਹਿਲਾਂ SBL ਦੇ ਸ਼ੇਅਰ ਮੁੱਲ ਨੂੰ ਨਕਲੀ ਤੌਰ ਉੱਤੇ ਵਧਾਉਣ ਲਈ YouTube videos ਦੀ ਵਰਤੋਂ ਕੀਤੀ ਗਈ ਸੀ। ਇੱਕ ਮਹੱਤਵਪੂਰਨ ਖੁਲਾਸੇ ਵਿੱਚ SEBI ਨੇ ਪੰਜ YouTube channel The Advisor, Mid Cap Calls, Profit Yatra, Moneywise ਅਤੇ ਇੰਡੀਆ ਬੁਲਿਸ਼ ਦੀ ਪਛਾਣ ਕੀਤੀ ਹੈ, ਜੋ ਗਲਤ ਜਾਣਕਾਰੀ ਫੈਲਾਉਣ ਵਿੱਚ ਸ਼ਾਮਿਲ ਸੀ। ਇਹਨਾਂ ਚੈਨਲਾਂ ਨੇ SBL ਦੇ ਧੋਖਾਧੜੀ ਵਾਲੇ ਪ੍ਰਚਾਰ ਵਿੱਚ ਭੂਮਿਕਾ ਨਿਭਾਈ ਸੀ, ਜਿਸ ਨਾਲ ਸ਼ਾਮਲ ਲੋਕਾਂ ਦੀ ਸ਼ਮੂਲੀਅਤ ਹੋਰ ਵੱਧ ਗਈ। ਇਸ ਦੇ ਨਾਲ ਹੀ ਬਾਲੀਵੁੱਡ ਅਦਾਕਾਰ 'ਅਰਸ਼ਦ ਵਾਰਸੀ', ਉਹਨਾਂ ਦੀ ਪਤਨੀ ਸਣੇ 58 ਲੋਕਾਂ ਉੱਤੇ SEBI ਵੱਲੋਂ ਬੈਨ ਲਗਾਇਆ ਗਿਆ ਹੈ। ਬਾਲੀਵੁੱਡ ਇੰਡਸਟਰੀ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਬਾਲੀਵੁੱਡ ਅਦਾਕਾਰ 'ਅਰਸ਼ਦ ਵਾਰਸੀ' ਤੇ ਉਹਨਾਂ ਦੀ ਪਤਨੀ ਦੀਆਂ ਮੁਸ਼ਕਿਲਾਂ ਵੱਧਦੀਆਂ ਹੋਈਆਂ ਦਿਖਾਈ ਦੇ ਰਹੀਆਂ ਹਨ। SEBI ਵੱਲੋਂ ਅਰਸ਼ਦ ਵਾਰਸੀ ਸਣੇ 58 ਲੋਕਾਂ ਨੂੰ ਸ਼ੇਅਰ ਮਾਰਕੀਟ ਤੋਂ ਬੈਨ ਕਰ ਦਿੱਤਾ ਗਿਆ ਹੈ। ਇਸ ਵੇਲੇ ਦੀ ਵੱਡੀ ਖਬਰ ਬਾਲੀਵੁੱਡ ਇੰਡਸਟਰੀ ਤੋਂ ਸਾਹਮਣੇ ਆ ਰਹੀ ਹੈ। ਅਰਸ਼ਦ ਵਾਰਸੀ ਹੁਣ ਸ਼ੇਅਰ ਮਾਰਕੀਟ ਵਿੱਚ ਕਮਾਈ ਨਹੀਂ ਕਰ ਪਾਉਣਗੇ। ਸ਼ੇਅਰ ਬਾਜ਼ਾਰ ਵਿੱਚ ਧੋਖਾਧੜੀ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ। ਉਹਨਾਂ ਦੀ ਪਤਨੀ ਤੇ ਉਹਨਾਂ ਦੇ ਭਰਾ ਨੂੰ ਸਿਕਿਉਰਿਟੀ ਮਾਰਕੀਟ ਤੋਂ ਬੈਨ ਕਰ ਦਿੱਤਾ ਗਿਆ। ਇਸ ਦੇ ਨਾਲ ਹੀ ਅਰਸ਼ਦ ਵਾਰਸੀ ਤੋਂ ਇਲਾਵਾ SEBI ਨੇ 58 ਹੋਰ ਲੋਕਾਂ ਨੂੰ ਵੀ ਬਾਜ਼ਾਰ ਤੋਂ ਬਾਹਰ ਕੱਢ ਦਿੱਤਾ ਹੈ। ਇਹ ਕਾਰਵਾਈ ਸਾਧਨਾ ਬ੍ਰੌਡਕਾਸਟ ਲਿਮਟਿਡ ਦੇ ਸ਼ੇਅਰਾਂ ਵਿੱਚ ਹੇਰਾਫੇਰੀ ਕਰਨ ਲਈ ਕੀਤੀ ਗਈ ਹੈ। SEBI ਦੇ ਅਨੁਸਾਰ ਇਹ ਲੋਕ ਕੰਪਨੀ ਦੇ ਸ਼ੇਅਰਸ ਦੀ ਕੀਮਤ ਮਨਮਾਨੇ ਢੰਗ ਨਾਲ ਵਧਾ ਕੇ ਅਤੇ ਉਹਨਾਂ ਨੂੰ ਵੱਧ ਕੀਮਤ ਉੱਤੇ ਵੇਚ ਕੇ ਪੰਪ ਅਤੇ ਡੰਪ ਕਰਦੇ ਸੀ। SEBI ਦਾ ਕਹਿਣਾ ਹੈ ਕਿ ਇਹ ਲੋਕ ਬਾਜ਼ਾਰ ਵਿੱਚ ਧੋਖਾਧੜੀ ਵਾਲੀਆਂ ਗਤੀਵਿਧੀਆਂ ਵਿੱਚ ਸ਼ਾਮਿਲ ਵੀ ਸੀ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇੱਕ ਸਾਲ ਲਈ ਉਹਨਾਂ ਉੱਤੇ ਪਾਬੰਦੀ ਲਗਾਉਣ ਤੋਂ ਇਲਾਵਾ SEBI ਨੇ ਕੁਝ ਲੋਕਾਂ ਉੱਤੇ 5-5 ਲੱਖ ਰੁਪਏ ਦਾ ਜੁਰਮਾਨਾ ਵੀ ਲਗਾਇਆ ਤੇ ਕੁੱਲ 1 ਕਰੋੜ ਰੁਪਏ ਦੀ ਗੈਰ ਕਾਨੂੰਨੀ ਕਮਾਈ ਜ਼ਬਤ ਕਰਨ ਦਾ ਵੀ ਹੁਕਮ ਦਿੱਤਾ ਹੈ। ਇਸ ਦੇ ਨਾਲ ਹੀ ਦੱਸ ਦਈਏ ਕਿ ਇਸ ਸਕੈਮ ਵਿੱਚ ਸਭ ਤੋਂ ਜ਼ਿਆਦਾ ਪ੍ਰੋਫਿਟ ਗੌਰਵ ਗੁਪਤਾ ਨੂੰ ਹੋਇਆ, ਜਿਸ ਨੇ ਕਥਿਤ ਤੌਰ ਉੱਤੇ ਪੰਪ ਅਤੇ ਡੰਪ ਰਾਹੀਂ 18 ਕਰੋੜ ਰੁਪਏ ਕਮਾਏ। ਇਸ ਦੇ ਨਾਲ ਹੀ ਸਾਧਨਾ ਬਾਇਓ ਆਇਲਸ ਪ੍ਰਾਈਵੇਟ ਲਿਮਟਿਡ ਵੱਲੋਂ 9 ਕਰੋੜ ਰੁਪਏ ਦਾ ਮੁਨਾਫਾ ਕਮਾਇਆ ਗਿਆ। SEBI ਨੇ ਆਪਣੇ ਰੈਗੂਲੇਟਰੀ ਜਵਾਬ ਦੇ ਹਿੱਸੇ ਵਜੋਂ ਇਹਨਾਂ ਗੈਰ ਕਾਨੂੰਨੀ ਮੁਨਾਫਿਆਂ ਨੂੰ ਵਾਪਸ ਕਰਨ ਦਾ ਹੁਕਮ ਦਿੱਤਾ ਹੈ। ਇਸ ਦੇ ਨਾਲ ਹੀ ਬਾਲੀਵੁੱਡ ਅਦਾਕਾਰ ਅਰਸ਼ਦ ਵਾਰਸੀ ਤੇ ਉਹਨਾਂ ਦੀ ਪਤਨੀ ਨੂੰ ਵੀ SEBI ਨੇ ਇੱਕ ਸਾਲ ਲਈ ਬੈਨ ਕਰ ਦਿੱਤਾ ਹੈ। SEBI ਨੇ ਕਈ ਤਰ੍ਹਾਂ ਦੇ ਜੁਰਮਾਨੇ ਵੀ ਲਗਾਏ ਹਨ, ਜਿਨ੍ਹਾਂ ਵਿੱਚ ਮਨੀਸ਼ ਮਿਸ਼ਰਾ ਤੇ ਉੱਤੇ 5 ਕਰੋੜ ਰੁਪਏ ਦਾ ਜੁਰਮਾਨਾ ਲਗਾਇਆ ਗਿਆ। ਇਸ ਤੋਂ ਇਲਾਵਾ ਗੌਰਵ ਗੁਪਤਾ ਉੱਤੇ ਤੇ ਕਈ ਹੋਰਾਂ ਉੱਤੇ 2-2 ਕਰੋੜ ਰੁਪਏ ਦਾ ਜੁਰਮਾਨਾ ਲਗਾਇਆ ਗਿਆ ਹੈ।
ਦੱਸ ਦਈਏ ਕਿ ਇਸ ਸਕੀਮ ਵਿੱਚ ਇੱਕ ਪੰਪ ਐਂਡ ਡੰਪ ਸਕੀਮ ਸ਼ਾਮਿਲ ਸੀ, ਜਿਸ ਵਿੱਚ ਪ੍ਰਮੋਟਰਾਂ ਦੁਆਰਾ ਆਪਣੀ ਹਿੱਸੇਦਾਰੀ ਵੇਚਣ ਤੋਂ ਪਹਿਲਾਂ SBL ਦੇ ਸ਼ੇਅਰ ਮੁੱਲ ਨੂੰ ਨਕਲੀ ਤੌਰ ਉੱਤੇ ਵਧਾਉਣ ਲਈ YouTube videos ਦੀ ਵਰਤੋਂ ਕੀਤੀ ਗਈ ਸੀ। ਇੱਕ ਮਹੱਤਵਪੂਰਨ ਖੁਲਾਸੇ ਵਿੱਚ SEBI ਨੇ ਪੰਜ YouTube channel The Advisor, Mid Cap Calls, Profit Yatra, Moneywise ਅਤੇ ਇੰਡੀਆ ਬੁਲਿਸ਼ ਦੀ ਪਛਾਣ ਕੀਤੀ ਹੈ, ਜੋ ਗਲਤ ਜਾਣਕਾਰੀ ਫੈਲਾਉਣ ਵਿੱਚ ਸ਼ਾਮਿਲ ਸੀ। ਇਹਨਾਂ ਚੈਨਲਾਂ ਨੇ SBL ਦੇ ਧੋਖਾਧੜੀ ਵਾਲੇ ਪ੍ਰਚਾਰ ਵਿੱਚ ਭੂਮਿਕਾ ਨਿਭਾਈ ਸੀ, ਜਿਸ ਨਾਲ ਸ਼ਾਮਲ ਲੋਕਾਂ ਦੀ ਸ਼ਮੂਲੀਅਤ ਹੋਰ ਵੱਧ ਗਈ। ਇਸ ਦੇ ਨਾਲ ਹੀ ਬਾਲੀਵੁੱਡ ਅਦਾਕਾਰ ਅਰਸ਼ਦ ਵਾਰਸੀ, ਉਹਨਾਂ ਦੀ ਪਤਨੀ ਸਣੇ 58 ਲੋਕਾਂ ਉੱਤੇ SEBI ਵੱਲੋਂ ਬੈਨ ਲਗਾਇਆ ਗਿਆ ਹੈ।